ਅੱਜ ਵਾਲੀ ਖਬਰ ਹੈ ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ। ਇਹ ਬਾਈ ਕੁੜੀ ਨੇ ਪਿੰਡ ਆਦਮਪੁਰੇ ਦਾ ਨਾਂ ਰੌਸ਼ਨ ਕੀਤਾ ਕਿ ਨਵੋਦਿਆ ਸਕੂਲ ਦੇ ਵਿੱਚ ਇਸ ਕੁੜੀ ਨੇ ਟੌਪ ਕੀਤੀ ਹੈ। ਤੇ ਵੀਰ, ਪਤਾ ਕੀ ਗੱਲ ਹੈ, ਹੁਣ ਗਰੀਬ ਘਰਾਂ ਦੀਆਂ ਕੁੜੀਆਂ ਦੀਆਂ ਵੀਡੀਓ ਨੂੰ ਕੋਈ ਨਹੀਂ ਸ਼ੇਅਰ ਕਰਦਾ, ਨੱਚਣ ਟੱਪਣ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਸ਼ੇਅਰ ਕਰਦੇ ਹੋ, ਜਿਹੜਾ ਕਿ ਮੰਨ ਲਓ ਗੰਦ ਪਾਉਂਦੀਆਂ ਕੁੜੀਆਂ ਉਹਨਾਂ ਬਾਰੇ। ਇਹ ਬਾਈ ਕੁੜੀ ਦੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਇਹਨੂੰ ਹੋਰ ਹੌਸਲਾ ਮਿਲੇ ਤੇ ਹੋਰ ਗਾਹਾਂ ਤਰੱਕੀ ਕਰੇ, ਹਨਾ। ਤੇ ਬਾਈ ਪਹਿਲਾਂ ਤਾਂ ਪਿੰਡ ਆਦਮਪੁਰੇ ਦੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਕਿ ਸਾਰੇ ਪਿੰਡ ਨੇ ਬਾਈ ਆਦਮਪੁਰੇ ਦੇ ਨੇ ਇਸ ਕੁੜੀ ਦੀ ਸਪੋਰਟ ਕੀਤੀ ਤੇ ਇਸ ਕੁੜੀ ਨੂੰ ਬਾਈ ਸਾਰਿਆਂ ਨੇ ਮਾਨ ਸਨਮਾਨ ਦਿੱਤਾ। ਇਹਦੇ ਨਾਲ ਬਾਈ ਕੀ ਹੁੰਦਾ ਏ ਕਿ ਬੱਚੇ ਦਾ ਹੌਸਲਾ ਹੋਰ ਵੱਧ ਜਾਂਦਾ ਹੈ ਨਾ। ਆਪਾਂ ਨੂੰ ਬਾਈ ਇਹ ਚਾਹੀਦਾ, ਪਿੰਡ ਪਿੰਡ ਹੀ ਬਾਈ ਚਾਹੀਦਾ ਕਿ ਜਿਹੜਾ ਬੱਚਾ ਗਰੀਬ ਘਰ ਦਾ ਬੱਚਾ ਵਧੀਆ ਪੜ੍ਹਦਾ ਏ, ਉਹਨੂੰ ਬਾਈ ਕੁਛ ਨਾ ਕੁਛ ਮਾਨ ਸਨਮਾਨ ਵਿੱਚ ਜ਼ਰੂਰ ਦਿਆ ਕਰੋ ਤਾਂ ਜੋ ਕਿ ਉਸ ਬੱਚੇ ਦੀ ਹੋਰ ਗਾਹਾਂ।